ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਮੱਥਾ ਟੇਕਣ ਆਉਂਦੀਆਂ ਹਨ। ਇਸੇ ਤਹਿਤ ਹੀ ਅੰਮ੍ਰਿਤਸਰ ਹੈਰੀਟੇਜ ਸਟਰੀਟ ਤੇ ਵੇਖਣ ਨੂੰ ਮਿਲ ਰਿਹਾ ਹੈ ਕਿ ਉੱਥੇ ਅਵਾਰਾ ਕੁੱਤਿਆਂ ਦੀ ਭਰਮਾਰ ਹੈ ਅਤੇ ਉੱਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਹਨ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਕਰੋੜਾਂ ਰੁਪਇਆ ਲਗਾ ਕੇ ਵਿਰਾਸਤੀ ਮਾਰਗ ਬਣਾਇਆ ਗਿਆ ਸੀ, ਪਰ ਇੱਥੇ ਲਗਾਤਾਰ ਕੁੱਤਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਜਿਸ ਨਾਲ ਦੇਸ਼ ਵਿਦੇਸ਼ ਤੋਂ ਆਉਣ ਵਾਲੇ ਲੋਕਾਂ ਦੇ ਸਾਹਮਣੇ ਸ਼ਹਿਰ ਦਾ ਅਕਸ ਖਰਾਬ ਹੁੰਦਾ ਵਿਖਾਈ ਦੇ ਰਿਹਾ ਹੈ। ਲੋਕਾਂ ਨੇ ਨਗਰ ਨਿਗਮ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਆਵਾਰਾ ਕੁੱਤਿਆਂ ਦੇ ਉੱਪਰ ਨਕੇਲ ਕੱਸੀ ਜਾਵੇ। ਇਸ ਦੇ ਤਹਿਤ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਨੇ ਆਖਿਆ ਕਿ ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਆ ਗਿਆ ਹੈ, ਜਲਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ।
ਮੈਂ ਕਹਿੰਦਾ ਬਹੁਤ ਚੰਗੀ ਸੋਚ ਜਿਹੜੀ ਮੀਡੀਆ ਵਾਲੇ ਤੁਹਾਡੇ, ਬਹੁਤ ਧੰਨਵਾਦ ਜਿਹੜਾ ਇਹ ਗੱਲ ਤੁਸੀਂ ਸਟੈਪ ਚੁੱਕਿਆ, ਇਹ ਤੁਹਾਡਾ ਬਹੁਤ ਧੰਨਵਾਦ ਹੈ। ਤੇ ਕੁੱਤਿਆਂ ਦਾ ਇੱਥੇ ਬਹੁਤ ਬੁਰਾ ਹਾਲ ਹੈ। ਕੁੱਤਿਆਂ ਦੇ ਕਾਰਨ ਲੋਕਾਂ ਦੇ ਵਿਚਾਰੇ ਕੱਪੜੇ ਪਾੜ ਜਾਂਦੇ ਆ, ਕੋਈ ਲੱਤਾਂ ਤੋਂ ਫੜਦੇ ਆ ਤੇ ਲੋਕੀ ਡਰਦੇ ਆ। ਇਸ ਵੇਲੇ ਇਹਨਾਂ ਬੰਦੇ ਦਾ ਡਰ ਨਹੀਂਗਾ ਜਿੰਨਾ ਇਸ ਵੇਲੇ ਕੁੱਤਿਆਂ ਦਾ ਡਰ ਹੈ। ਇਹ ਜ਼ਰੂਰ ਪ੍ਰਸ਼ਾਸਨ ਨੂੰ ਬੇਨਤੀ ਕਰੋ ਕਿ ਕੁੱਤੇ ਜਿਹੜੇ ਨੇ ਇਹਨਾਂ ਵਾਸਤੇ ਕੋਈ ਕੋਈ ਨਾ ਕੋਈ ਕੰਟਰੋਲ ਹੋਣਾ ਚਾਹੀਦਾ।
ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਕੁੱਤਿਆਂ ਨੂੰ ਜਿਹੜਾ ਹੈ ਇੱਥੋਂ ਦਰਬਾਰ ਸਾਹਿਬ ਦੇ ਲਾਗੋਂ ਜੋ ਆਉਂਦੀ ਜਾਂਦੀ ਸੰਗਤ ਹੈ ਤੇ ਉਹਨਾਂ ਨੂੰ ਮਤਲਬ ਇਹ ਆ ਵੀ ਡਰ ਲੱਗਦਾ ਹੈ ਕਿਤੇ ਕੱਟ ਨਾ ਦੇਣ ਇਹਨਾਂ ਕੁੱਤਿਆਂ ਨੂੰ। ਤੇ ਜਿਹੜਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜਿਹੜਾ ਵੱਖਰੀ ਜਗ੍ਹਾ ਤੇ ਰੱਖਿਆ ਜਾਵੇ ਕਿ ਜੋ ਆਉਂਦੀ ਜਾਂਦੀ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ, ਦਰਸ਼ਨ ਕਰਨ ਆਉਂਦੀ ਹੈ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ।
ਵੇਖੋ ਜੀ, ਪਹਿਲੇ ਪਹਿਲੀ ਗੱਲ ਤਾਂ ਜੀ ਅਸੀਂ ਖਲੋਤੇ ਹਾਂ ਹੈਰੀਟੇਜ ਸਟਰੀਟ 'ਚ ਦਰਬਾਰ ਸਾਹਿਬ, ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ ਜੀ। ਪਹਿਲੀ ਗੱਲ ਤੇ ਕਾਰਪੋਰੇਸ਼ਨ ਨੇ ਚਲੋ ਵਧੀਆ ਕੰਮ ਕੀਤਾ, ਜਿਹੜੀਆਂ ਰੇਹੜੀਆਂ ਰੂੜੀਆਂ ਇੱਥੇ ਚੁੱਕੇ ਗਏ ਆ, ਅੱਡੇ ਚੁੱਕੇ ਗਏ, ਵੀ ਚਲੋ ਸੰਗਤ ਨੂੰ ਵੀ ਕੋਈ ਮੁਸ਼ਕਿਲ ਨਹੀਂ ਆ। ਹੁਣ ਮੁਸ਼ਕਿਲ ਇੱਥੇ ਇਹ ਆ ਵੀ ਜਿਹੜੇ ਅਵਾਰਾ ਕੁੱਤੇ ਤੁਰੇ ਫਿਰਦੇ ਆ, ਇਹਦੇ ਬਾਰੇ ਕੋਈ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਨੇ ਇਹ ਥੋੜ੍ਹਾ ਜਿਹਾ ਸੋਚਣ, ਠੀਕ ਹੈ ਜੀ। ਕੋਈ ਬਾਹਰੋਂ ਬੰਦਾ ਆਇਆ ਇੱਥੋਂ, ਵਰਲਡ ਵਰਲਡ ਤੋਂ ਦੁਨੀਆ ਇੱਥੇ ਘੁੰਮਣ ਵਾਸਤੇ ਆਉਂਦੀ ਹੈ, ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਤੇ ਜੇ ਉਹਨਾਂ ਨੂੰ ਕੁੱਤੇ ਪਰੇਸ਼ਾਨ ਕਰਨਗੇ ਜਾਂ ਉਹਨਾਂ ਦੀ ਲੱਤ ਫੜਨ ਜਾਂ ਕਿਸੇ ਦਾ, ਦੇਖੋ ਜੀ ਕਿਤੇ ਕੁੱਤੇ ਨੂੰ ਜਿਹੜਾ ਵੱਢਿਆ ਉਹਦਾ ਤੁਹਾਨੂੰ ਪਤਾ ਵੀ ਕਾਫੀ ਲੰਮਾ ਇਲਾਜ ਚੱਲਦਾ ਉਹਦਾ, ਠੀਕ ਹੈ ਜੀ। ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਵਾ ਵੀ ਕੁੱਤਿਆਂ ਬਾਰੇ ਥੋੜ੍ਹੀ ਜਿਹੀ ਦੇਖਭਾਲ ਕਰਨੀ ਚਾਹੀਦੀ ਲੋਕਾਂ ਦੀ।
ਦੇਖੋ, ਸਾਡਾ ਜਿਹੜਾ ਅਵਾਰਾ ਕੁੱਤਿਆਂ ਨੂੰ ਲੈ ਕੇ ਜੋ ਪਾਲਿਸੀ ਹੈ, ਉਹਦੇ ਤਹਿਤ ਇਹ ਹੈ ਕਿ ਅਸੀਂ ਜਿਹੜੀ ਕੁੱਤਿਆਂ ਦੀ ਨਸਬੰਦੀ ਕਰ ਸਕਦੇ ਹਾਂ, ਉਹਦੇ ਲਈ ਨਸਬੰਦੀ ਜਿਹੜੀ ਅਸੀਂ ਕੀਤੀ ਜਾ ਰਹੀ ਹੈ। ਤੋ ਇਹ ਜਿਹੜਾ ਉਹੀ ਉਹਦਾ ਹੱਲ ਹੈ ਕਿ ਅਸੀਂ ਉਹਨਾਂ ਦੀ ਪਾਪੂਲੇਸ਼ਨ ਨੂੰ ਰੋਕ ਸਕਦੇ ਹਾਂ, ਤੇ ਜੇ ਉਹ ਹੈਰੀਟੇਜ ਵਾਕ ਦੇ ਉੱਤੇ ਇਸ ਤਰ੍ਹਾਂ ਦਾ ਹੈਗਾ ਤੇ ਉੱਥੇ ਵੀ ਅਸੀਂ ਜਿਹੜਾ ਪਹਿਲ ਦੇ ਆਧਾਰ ਤੇ ਨਸਬੰਦੀ ਕਰਾਵਾਂਗੇ, ਸੋ that ਉਹਨਾਂ ਦੀ ਪਾਪੂਲੇਸ਼ਨ ਨੂੰ ਜਿਹੜਾ ਰੋਕਿਆ ਜਾ ਸਕੇ।
ਅਸੀਂ ਖੜ੍ਹੇ ਹਾਂ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤੇ ਵਿਰਾਸਤੀ ਮਾਰਗ ਤੇ ਖੜ੍ਹੇ ਹਾਂ। ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਇੱਥੇ ਅਵਾਰਾ ਕੁੱਤਿਆਂ ਦੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਉਹਨਾਂ ਨੇ ਨਗਰ ਨਿਗਮ ਨੂੰ, ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਜਿਹੜੇ ਅਵਾਰਾ ਕੁੱਤੇ ਹਨ ਉਹਨਾਂ ਨੂੰ ਇੱਥੋਂ ਰਿਮੂਵ ਕੀਤਾ ਜਾਵੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।